ਕਹਿੰਦੀ ਐ ਦੁਨੀਆ ਪਾਗਲ ਕਹਿੰਦੀ, ਤੇਰੇ ਪਿਆਰ ਦੀਵਾਨੇ ਕੀਤੇ, ਤੇਰੇ ਪਿਆਰ ਦੀਵਾਨੇ ਕੀਤੇ, ਦੁਨੀਆ ਪਾਗਲ ਕਹਿੰਦੀ ਐ। ਪਿਆਰ ਦੀਵਾਨੇ ਕੀਤੇ, ਪਾਗਲ ਕਹਿੰਦੀ ਐ। ਤੇਰੇ ਪਿਆਰ ਦੀਵਾਨੇ ਕੀਤੇ, ਦੁਨੀਆ ਪਾਗਲ ਕਹਿੰਦੀ ਐ। ਤੇਰੇ ਪਿਆਰ ਦੀਵਾਨੇ ਕੀਤੇ, ਦੁਨੀਆ ਪਾਗਲ ਕਹਿੰਦੀ ਐ। ਤੇਰੇ ਪਿਆਰ ਦੀਵਾਨੇ ਕੀਤੇ, ਦੁਨੀਆ, ਬੋਲੋ ਬੋਲੋ ਬੋਲੋ, ਤੇਰੇ ਪਿਆਰ ਦੁਨੀਆ ਪਾਗਲ ਕਹਿੰਦੀ ਐ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ, ਬਸ ਪ੍ਰਕਾਸ਼ ਹੋਇਆ ਪਟਨਾ ਸਾਹਿਬ ਦੀ ਧਰਤ ਉੱਤੇ। ਪਟਨਾ ਸਾਹਿਬ ਦੀ ਧਰਤ ਤੇ ਭਾਗ ਜਾਗੇ ਜਿਹਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ। ਵੰਡਣ ਲਈ ਗਿਆਨ ਮਨੁੱਖਤਾ ਨੂੰ ਭਗਤੀ ਸ਼ਕਤੀ ਦੇ ਨਾਲ ਭਰਪੂਰ ਆਇਆ। ਜਿਹੜੇ ਡਾਢੇ ਮਜਲੂਮਾਂ ਤੇ ਜ਼ੁਲਮ ਕਰਦੇ ਕੱਢਣ ਉਹਨਾਂ ਦੇ ਮਨੋਂ ਗਰੂਰ ਆਇਆ। ਸ਼ੀਸ਼ੇ ਵਾਂਗਰਾਂ ਕਰੇਗਾ ਸਾਫ਼ ਉਸ ਨੂੰ ਜਿਹਦੇ ਹਿਰਦੇ ਤੇ ਪਾਪਾਂ ਦਾ ਬੂਰ ਆਇਆ। ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ ਹਰ ਗੋਬਿੰਦ ਦੇ ਨੂਰ ਦਾ ਨੂਰ ਆਇਆ। ਹਰਗੋਬਿੰਦ ਸੱਚੇ ਪਾਤਸ਼ਾਹ ਦੇ ਨੂਰ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੇ ਪੁੱਤ ਕਲਗੀਆਂ ਵਾਲੇ ਗੋਬਿੰਦ ਰਾਏ ਪਟਨੇ ਦੀ ਧਰਤੀ ਉੱਤੇ ਆਏ ਤੇ ਭੀਖਣ ਸ਼ਾਹ ਫਕੀਰ ਘੜਾਮ ਦੇ ਰਹਿਣ ਵਾਲਾ ਸੀ ਤੇ ਅੱਜ ਏਦਾਂ ਅੱਖਾਂ ਬੰਦ ਕਰਕੇ ਬੈਠਾ ਹੈ। ਜਿੱਧਰ।